ਪਹੁੰਚੇ ਵਰਕਰ ਸਾਥੀਓ, ਮੇਰੀਏ ਭੈਣੋ, ਮਾਤਾਓ, ਅੱਜ ਅਸੀਂ ਉਹ ਸਮੇਂ ਸੰਯੁਕਤ ਕਿਸਾਨ ਮੋਰਚੇ ਦੇ ਆਲ ਇੰਡੀਆ ਦੇ ਵਿੱਚ ਪ੍ਰੋਗਰਾਮ ਕਰ ਰਹੇ ਹਾਂ ਜ਼ਬਰ ਜ਼ੁਲਮ ਦੇ ਖਿਲਾਫ। ਜਦੋਂ ਇੱਥੇ ਦੀਆਂ ਸਰਕਾਰਾਂ ਨੇ, ਇੱਥੋਂ ਦੀ ਹਕੂਮਤ ਨੇ, ਰਾਜ ਕਰਦੀਆਂ ਸਰਕਾਰਾਂ ਨੇ, ਇੱਥੋਂ ਦੇ ਕਾਰਪੋਰੇਟ ਘਰਾਣਿਆਂ ਦੇ ਕਹਿਣ ਤੇ ਸਾਡੇ ਹੱਕ ਸੱਚ ਦੀ ਆਵਾਜ਼ ਆ ਉਹ ਦਬਾਈ ਹੋਈ ਆ। ਸਰਕਾਰ ਇੱਥੋਂ ਤੱਕ ਉਤਰ ਆਈ ਹੋਈ ਆ। ਇੱਕ ਟਾਈਮ ਸੀ ਜਦੋਂ ਰੈਲੀਆਂ ਮੁਜ਼ਾਹਰੇ ਕਰਨ ਦਾ ਆਪਾਂ ਨੂੰ ਖੁੱਲ੍ਹ ਸੀ, ਆਪਾਂ ਆਪਣੇ ਜ਼ੋਰ ਤੇ ਕਰਦੇ ਸੀ, ਲੜਦੇ ਸੀ, ਆਪਣੀਆਂ ਮੰਗਾਂ ਤੇ ਸੰਘਰਸ਼ ਕਰਦੇ ਸੀ, ਪਰ ਇੱਕੋ ਦਮ ਇੱਥੋਂ ਦੀ ਸਰਕਾਰ ਜੋ ਜ਼ਬਰ ਦੇ ਜ਼ੁਲਮ ਦੇ ਘਰ ਉਤਰ ਆਈ ਆ। ਸਾਡੇ ਜਿਹੜੇ ਮੌਲਿਕ ਅਧਿਕਾਰ ਆ, ਲੜਨ ਦਾ ਅਧਿਕਾਰ, ਇਕੱਠੇ ਬੈਠਣ ਦਾ ਅਧਿਕਾਰ, ਧਰਨੇ ਲਾਉਣ ਦਾ ਅਧਿਕਾਰ, ਰੈਲੀਆਂ ਕਰਨ ਦਾ ਅਧਿਕਾਰ, ਆਪਦੀ ਸ਼ਾਂਤਮਈ ਢੰਗ ਨਾਲ ਗੱਲ ਰੱਖਣ ਦਾ ਅਧਿਕਾਰ ਜੋ ਸਾਨੂੰ ਸੰਵਿਧਾਨ ਦੇ ਵਿੱਚ ਦਿੱਤੇ ਹੋਏ ਨੇ, ਚੌਦਾਂ ਤੋਂ ਛੱਬੀ ਤੱਕ ਦਰਜ ਨੇ, ਸਰਕਾਰ ਉਹ ਸੰਵਿਧਾਨ ਦੇ ਸਾਡੇ ਕਾਨੂੰਨਾਂ ਦੀ, ਹੱਕਾਂ ਦੀ ਸੰਘੀ ਘੁੱਟ ਰਹੀ ਆ, ਜਿਹਦੀਆਂ ਤਾਜ਼ਾ ਮਿਸਾਲਾਂ ਆਪਣੇ ਸਾਹਮਣੇ ਆ। ਅਸੀਂ ਪੰਜ ਮਾਰਚ ਨੂੰ ਚੰਡੀਗੜ੍ਹ ਚੌਂਤੀ ਸੈਕਟਰ ਮੰਨਿਆ ਸੀ, ਮੰਗਿਆ ਸੀ, ਸ਼ਾਂਤਮਈ ਢੰਗ ਨਾਲ ਆਪਦਾ ਰੋਸ ਪ੍ਰਦਰਸ਼ਨ ਕਰਨਾ ਸੀ, ਪਰ ਇੱਥੋਂ ਦੀ ਹਾਕਮ ਸਰਕਾਰ ਨੇ, ਇੱਥੋਂ ਦੇ ਮੁੱਖ ਮੰਤਰੀ ਨੇ ਸਾਡੇ ਜੋ ਡੈਪੂਟੇਸ਼ਨ ਸੰਯੁਕਤ ਕਿਸਾਨ ਮੋਰਚੇ ਦਾ ਗਿਆ ਸੀ, ਜੋ ਗੱਲਬਾਤ ਚੱਲੀ ਸੀ, ਉਹਨਾਂ ਗੱਲਾਂ ਦਾ ਜਵਾਬ ਨਹੀਂ ਦੇ ਸਕਿਆ, ਉੱਤਰ ਨਹੀਂ ਦੇ ਸਕਿਆ, ਸੈਟੀਸਫਾਈ ਨਹੀਂ ਕਰ ਸਕਿਆ ਤੇ ਮੀਟਿੰਗ ਛੱਡ ਛੱਡ ਕੇ ਭੱਜ ਗਿਆ ਸੀ। ਤੇ ਜਾਂਦਾ ਜਾਂਦਾ ਇਹ ਕਹਿ ਗਿਆ ਸੀ ਕਿ ਤੁਸੀਂ ਪ੍ਰੋਗਰਾਮ ਕਰੋ, ਯਾਨੀ ਧਮਕੀ ਦੇ ਗਿਆ ਸੀ। ਉਹਦੇ ਤਹਿਤ ਵੱਡੀ ਪੱਧਰ ਤੇ ਆਪਣੇ ਕਿਸਾਨ ਵੀਰਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਘਰੋਂ ਚੱਕੇ ਗਏ, ਜਿਹੜੇ ਬਚ ਗਏ ਸੀ ਆਪਣੇ, ਉਹਨਾਂ ਨੂੰ ਚੰਡੀਗੜ੍ਹ ਪਹੁੰਚਣ ਨਹੀਂ ਦਿੱਤਾ ਗਿਆ, ਰਸਤੇ ਵਿੱਚ ਰੋਕ ਲਏ, ਰਸਤੇ ਜਾਮ ਕਰਤੇ। ਕਿਉਂਕਿ ਜਿਹੜਾ ਮੁੱਖ ਮੰਤਰੀ ਇਹ ਕਹਿੰਦਾ ਹੁੰਦਾ ਸੀ ਕਿ ਤੁਸੀਂ ਮੇਰੇ ਕੋਲੇ ਆਓ, ਲੋਕਾਂ ਨੂੰ ਤੰਗ ਕਿਉਂ ਕਰਦੇ ਹੋ, ਸੜਕਾਂ ਕਿਉਂ ਜਾਮ ਕਰਦੇ ਹੋ, ਤੁਸੀਂ ਮੇਰੀ ਕੋਠੀ ਆਓ, ਮੇਰੇ ਬਾਰ ਮੂਹਰੇ ਬੈਠੋ, ਮੈਂ ਤੁਹਾਡੀ ਗੱਲ ਸੁਣੂੰਗਾ। ਤੇ ਉਹੀ ਮੁੱਖ ਮੰਤਰੀ ਨੇ ਸੜਕਾਂ ਜਾਮ ਕੀਤੀਆਂ। ਹਾਲਾਂਕਿ ਮੋਰਚੇ ਦਾ ਕੋਈ ਪ੍ਰੋਗਰਾਮ ਨਹੀਂ ਸੀ, ਮੋਰਚਾ ਸ਼ਾਂਤਮਈ ਢੰਗ ਨਾਲ ਆਪਣਾ ਚੰਡੀਗੜ੍ਹ ਜਾ ਰਿਹਾ ਸੀ, ਚੰਡੀਗੜ੍ਹ ਜਾਣਾ ਸੀ, ਰੋਸ।
ਪ੍ਰਗਟ ਕਰਨਾ ਸੀ, ਆਪਣੀ ਗੱਲ ਰੱਖਣੀ ਸੀ, ਪਰ ਇੱਥੋਂ ਦੀ ਸਰਕਾਰ ਨੇ ਰੋਸ ਪ੍ਰਗਟ ਕਰਨ ਦਾ ਆਪਾਂ ਨੂੰ ਅਧਿਕਾਰ ਨਹੀਂ ਦਿੱਤਾ। ਦੂਜਾ ਜਿਹੜਾ ਉਦੋਂ ਵੀ ਅੱਤ ਘਿਨਾਉਣੀ ਘਟਨਾਵਾਂ ਸਰਕਾਰ ਨੇ ਵਾਪਰੀ ਆ, ਦੁਨੀਆ ਦੇ ਇਤਿਹਾਸ ਵਿੱਚ ਕਿਤੇ ਨਹੀਂ ਲਿਖਿਆ ਕੋਈ ਕੋਈ ਡੈਪੂਟੇਸ਼ਨ ਮੀਟਿੰਗ ਕਰਨ ਗਿਆ, ਮੀਟਿੰਗ ਹੋ ਰਹੀ ਆ, ਸ਼ਾਂਤਮਈ ਢੰਗ ਨਾਲ ਹੋ ਰਹੀ ਆ, ਤਾਂ ਮੀਟਿੰਗ ਕਰਦੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜਾਂ ਉਹਨਾਂ ਦੇ ਜਬਰੀ ਟੈਂਟ ਪੱਟੇ ਜਾਣ, ਜ਼ਬਰ ਜ਼ੁਲਮ ਕੀਤਾ ਜਾਵੇ, ਉਹਨਾਂ ਦਾ ਕੀਮਤੀ ਸਮਾਨ ਚੋਰੀ ਕੀਤਾ ਜਾਵੇ, ਉਹਨਾਂ ਦੇ ਪਰਚੇ ਪਾ ਕੇ ਜੇਲ੍ਹ ਦੀ ਸੁੱਟ ਦਿੱਤਾ ਜਾਵੇ। ਇਹ ਕਦੇ ਨਹੀਂ। ਸਭ ਤੋਂ ਜਿਹੜੀ ਮਾੜੀ ਹਰਕਤ ਆ, ਘਿਨਾਉਣੀ ਹਰਕਤ ਆ, ਜੋ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਘਟਨਾ ਵਾਪਰੀ ਆ ਕਿ ਇੱਕ ਮੁੱਖ ਮੰਤਰੀ ਇੱਕ ਡੈਪੂਟੇਸ਼ਨ ਜਾਂਦਾ ਕਿਸਾਨਾਂ ਦਾ, ਗੱਲਬਾਤ ਕਰਦਾਗਾ, ਤਾਂ ਉਹਨੂੰ ਆਉਂਦਾ ਨੂੰ ਅਰੈਸਟ ਕਰਕੇ ਜ਼ਬਰਦਸਤੀ ਕਰਦੇ ਆ ਤੇ ਸਰਕਾਰ ਜ਼ਬਰਦਸਤੀ ਤੇ ਉਤਰੇ ਹੀ ਆ। ਸਰਕਾਰਾਂ ਕੋਈ ਵੀ ਹੋਣ। ਕਿਸਾਨ ਏਕਤਾ ਜਿੰਦਾਬਾਦ। ਉੱਥੋਂ ਦੀਆਂ ਸਰਕਾਰਾਂ ਜਿਹੜੀਆਂ ਕੋਈ ਵੀ ਆ ਜੇ, ਚੌਥਾ ਬਦਲਾ ਜੇ, ਪੰਜਵਾਂ ਬਦਲਾ ਜੇ, ਦਸਵਾਂ ਬਦਲਿਆ ਜੇ, ਇੱਥੋਂ ਦਾ ਰਾਜ ਪ੍ਰਬੰਧ ਆ ਉਹ ਲੁੱਟ ਖਸੁੱਟ ਦੇ ਆਧਾਰ ਤੇ ਉੱਠਿਆ ਹੋਇਆ। ਉਹ ਸਰਮਾਏਦਾਰੀ ਜਮਾਤ ਦੇ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਆ। ਜਿਵੇਂ ਕਾਰਪੋਰੇਟ ਘਰਾਣੇ ਕਹਿਣਗੇ, ਜਿਵੇਂ ਕਾਰਪੋਰੇਟ ਘਰਾਣੇ ਉਹਨੂੰ ਚਲਾਉਣਗੇ ਸਰਕਾਰ ਨੂੰ, ਉਹ ਉਵੇਂ ਚੱਲੂਗੀ। ਇਸ ਸਿਸਟਮ ਦੇ ਵਿੱਚ, ਇਸ ਰਾਜ ਪ੍ਰਬੰਧ ਦੇ ਵਿੱਚ ਆਪਾਂ ਨੂੰ ਓਨਾ ਚਿਰ ਇਨਸਾਫ ਨਹੀਂ ਮਿਲਦਾ ਜਿੰਨਾ ਚਿਰ ਆਪਾਂ ਘੱਟੋ ਘੱਟ ਇੱਕ ਏਕਤਾ ਨਹੀਂ ਕਰਦੇ, ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੁੰਦੇ। ਕਿਉਂਕਿ ਦੁਨੀਆ ਦੇ ਇਤਿਹਾਸ ਵਿੱਚ ਜਿਹੜੇ ਲੁੱਟਣ ਵਾਲੇ ਲੋਕ ਆ, ਸਾਨੂੰ ਕੁੱਟਣ ਵਾਲੇ ਲੋਕ ਆ, ਜੋ ਰਾਜ ਪ੍ਰਬੰਧ ਨੂੰ ਚਲਾਉਣ ਵਾਲੇ ਲੋਕ ਨਾ, ਉਹ ਇੱਕ ਨਾ, ਉਹ ਇਕੱਠੇ ਨਾ। ਜੋ ਰਾਜ ਪ੍ਰਬੰਧ ਵਿੱਚ ਤਬਦੀਲੀ ਚਾਹੁੰਦੇ ਨਾ, ਲੁੱਟ ਖਸੁੱਟ ਨੂੰ ਖਤਮ ਕਰਨਾ ਚਾਹੁੰਦੇ ਆ, ਆਪਾਂ ਕਾਰਪੋਰੇਟ ਘਰਾਣਿਆਂ ਨੂੰ ਹਿੰਦੁਸਤਾਨ ਵਿੱਚੋਂ ਬਾਹਰ ਕਰਨਾ ਚਾਹੁੰਦੇ ਆ, ਪਰ ਆਪਣੀ ਏਕਤਾ ਜ਼ਰੂਰੀ ਆ। ਜਿੰਨਾ ਚਿਰ ਆਪਣੀ ਏਕਤਾ ਨਹੀਂ ਹੁੰਦੀ, ਆਪਾਂ ਇੱਕ ਪਲੇਟਫਾਰਮ ਨਹੀਂ ਲੜਦੇ, ਤਾਂ ਕਾਰਪੋਰੇਟ ਘਰਾਣਿਆਂ ਨੂੰ ਯਾਨੀ ਇੱਥੋਂ ਹਿੰਦੁਸਤਾਨ ਤੋਂ ਕੱਢਣਾ, ਆਪਣੀ ਖੇਤੀ ਨੂੰ ਬਚਾਉਣਾ, ਆਪਣੀ ਜਿਣਸ ਨੂੰ ਬਚਾਉਣਾ, ਆਪਣੀ ਅਣਖ ਨੂੰ ਬਚਾਉਣਾ, ਆਪਣੀ ਧਰਤੀ ਨੂੰ ਬਚਾਉਣਾ ਓਨਾ ਚਿਰ ਅਸੰਭਵ ਆ ਜਿੰਨਾ ਚਿਰ ਆਪਾਂ ਇਸ ਲੁਟੇਰੇ ਨਿਜ਼ਾਮ ਦੇ ਖਿਲਾਫ ਇਕੱਠੇ ਹੋ ਕੇ ਸਿਸਟਮ ਦੇ ਖਿਲਾਫ ਆਪਾਂ ਲੜਦੇ ਨਹੀਂ। ਕਿਉਂਕਿ ਜੋ ਵੀ ਇੱਥੇ ਪਾਰਟੀਆਂ ਆਉਂਦੀਆਂ, ਕੋਈ ਵੀ ਆ ਜੇ, ਐਨੀਵਨ, ਜਿਹੜਾ ਆਪਣਾ ਗੁੱਸਾ ਹੁੰਦਾ, ਜਿਹੜਾ ਲੋਕਾਂ ਦੀ ਨਫ਼ਰਤ ਹੁੰਦੀ ਆ, ਉਹਨੂੰ ਸਰਕਾਰ ਡੱਬਿਆਂ ਵਿੱਚ ਢਾਲ ਲੈਂਦੀ ਆ ਤੇ ਸੰਘਰਸ਼ ਵਿੱਚੋਂ ਆਪਾਂ ਨੂੰ ਲਾਂਭੇ ਕਰ ਦਿੰਦੀ ਆ। ਜਿਹਦੇ ਵਿੱਚ ਆਪਣੇ ਵਿੱਚ ਵੀ ਹਜੇ ਉਨੀ ਚੇਤਨਤਾ ਨਹੀਂ, ਉਨੀ ਆਪਣੀ ਸਮਝ ਨਹੀਂ। ਆਪਾਂ ਚੋਣਾਂ ਦੇ ਦੌਰਾਨ ਇਹਨਾਂ ਦਾ ਜਿਹੜਾ ਰੋਲ ਆ ਵੀ ਸਰਮਾਏਦਾਰੀ ਪਾਰਟੀਆਂ ਦਾ, ਵੋਟਾਂ ਵਾਲੀਆਂ ਪਾਰਟੀਆਂ ਦਾ ਰੋਲ ਕੀ ਆ? ਸਿਰਫ ਇੱਕ ਰਾਜ ਪ੍ਰਬੰਧ ਨੂੰ ਕਾਇਮ ਰੱਖਣਾ, ਰਾਜ ਪ੍ਰਬੰਧ ਦੀ ਰਾਖੀ ਕਰਨਾ, ਸਰਮਾਏਦਾਰੀ ਜਮਾਤ ਦੇ ਹੱਕ 'ਚ ਭੁਗਤਣਾ, ਲੋਕਾਂ ਵਿੱਚ ਫੁੱਟ ਪਾਉਣੀ, ਲੋਕਾਂ ਨੂੰ ਆਪਸ ਵਿੱਚ ਲੜਾ ਕੇ ਰੱਖਣਾ। ਇਹ ਸਰਮਾਏਦਾਰੀ ਦੀ ਚਾਲ ਆ। ਆਪਾਂ ਨੂੰ ਇਹਨਾਂ ਚਾਲਾਂ ਤੋਂ ਉੱਪਰ ਉੱਠ ਕੇ ਇਹਨਾਂ ਚਾਲਾਂ ਨੂੰ ਨਕਾਰਦੇ ਹੋਏ ਇੱਕੋ ਝੰਡੇ ਥੱਲੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਿਸਟਮ ਦੇ ਖਿਲਾਫ, ਰਾਜ ਪ੍ਰਬੰਧ ਦੇ ਖਿਲਾਫ, ਲੁਟੇਰੀਆਂ ਜਮਾਤਾਂ ਦੇ ਖਿਲਾਫ ਆਪਣੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਾਉਣ ਵਾਸਤੇ, ਭਗਤ ਸਿੰਘ ਦਾ ਸੁਪਨਾ ਪੂਰਾ ਕਰਨ ਵਾਸਤੇ, ਲੁੱਟੇ ਸਮਾਜ ਸਿਰਜਣ ਵਾਸਤੇ ਅੱਗੇ ਆਉਣਾ ਚਾਹੀਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨੇ ਲੋਕਾਂ।